ਗੰਧੜ ਪਿੰਡ ਦੀ ਸਮੂਹ ਸੰਗਤ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਪੰਚ ਸਾਹਿਬ ਹੁਣੀ ਬੈਠੇ ਆ, ਸਾਰੇ ਪਿੰਡ ਵਾਸੀ ਤੁਹਾਡੇ ਸਾਹਮਣੇ। ਹੁਣ ਤੁਹਾਡਾ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਹੈ। ਇਲੈਕਸ਼ਨ ਪਹਿਲਾਂ ਵੀ ਹੋਏ ਹੈ, ਇਲੈਕਸ਼ਨ ਹੁਣ ਵੀ ਹੋਣਾ ਹੈ। ਫਰਕ ਇੰਨਾ ਹੀ ਹੈ, ਸਾਡੇ ਤੋਂ ਪਹਿਲਾਂ ਜਿਹੜੇ ਬਲਾਕ ਸੰਮਤੀ ਮੈਂਬਰ ਰਹੇ ਹੈ, ਜਿੱਦਣ ਤੁਹਾਡੇ ਪਿੰਡ 'ਚ ਆਉਣਗੇ, ਇੱਕ ਵਾਰੀ ਮਾੜਾ ਹਿਸਾਬ ਕਿਤਾਬ ਲੈ ਲਿਆ ਜੇ ਵੀ ਤੁਹਾਡੇ ਪਿੰਡ 'ਚ ਕੀ ਭੇਜਿਆ ਉਹਨਾਂ ਨੇ ਸੰਮਤੀ 'ਚ। ਜਦੋਂ ਜ਼ਿਲ੍ਹਾ ਪ੍ਰੀਸ਼ਦ ਦਾ ਲਾਊਗਾ ਉਹਨਾਂ ਦਾ, ਉਦੋਂ ਉਹਨਾਂ ਤੋਂ ਹੀ ਪੁੱਛ ਲਿਆ ਜੇ ਵੀ ਕੀ ਕੀਤਾ, ਕੀ ਸਾਡੇ ਪਿੰਡ ਗੰਧੜਾਂ 'ਚ ਕੀ ਭੇਜਿਆ ਸਾਡੇ ਵਾਸਤੇ। ਤੁਹਾਡੀ ਸਰਕਾਰ ਆਈ, 3.5 ਸਾਲ ਪਹਿਲਾਂ ਤੁਸੀਂ ਇਤਿਹਾਸ ਲਿਖਤਾ, 30-30, 40-40, 50-50, 70-70 ਹਜ਼ਾਰ ਤੇ ਐਮਐਲਏ ਬਣਾ ਕੇ ਭੇਜੇ ਲੋਕਾਂ ਨੇ। ਮੈਂ ਜਲਾਲਾਬਾਦ ਤੋਂ ਐਮਐਲਏ ਬਣਿਆ, ਛੋਟਾ ਭਰਾ ਸਾਹਮਣੇ ਨੂੰ ਤੁਸੀਂ ਫਾਜ਼ਿਲਕਾ ਤੋਂ ਐਮਐਲਏ ਬਣਾਇਆ। 3.5 ਸਾਲਾਂ 'ਚ ਜੇ ਕਿਸੇ ਦਾ ਚੰਗਾ ਨਹੀਂ ਕੀਤਾ ਤਾਂ ਕਿਸੇ ਦਾ ਮਾੜਾ ਵੀ ਨਹੀਂ ਕੀਤਾ। ਕੋਈ ਇਹ ਨਹੀਂ ਕਹਿ ਸਕਦਾ ਵੀ ਕਿਸੇ ਤੇ ਨਜਾਇਜ਼ ਪਰਚਾ ਕਰਾਇਆ ਹੋਵੇ। ਨਹੀਂ, ਪਹਿਲਾਂ ਪਿੰਡਾਂ 'ਚ ਰਾਂਦ ਪਵਾ ਦਿੰਦੇ ਸੀ, ਇੱਕ ਦੂਜੇ ਦੇ ਸਿੰਗ ਫਸਾ ਕੇ ਰੱਖਦੇ ਸੀ ਵੀ ਆਪੇ ਇੱਕ ਘਰ ਦਾ ਸਾਡੇ ਨਾਲ ਰਹੂਗਾ ਜਾਂ ਨਾ ਰਹੂਗਾ। ਪਰ ਫਰਕ ਇਸ ਗੱਲ ਦਾ ਹੈ, ਜੇ ਚੰਗੀ ਸੋਚ ਲੈ ਕੇ ਆਏ ਸੀ ਤਾਂ ਚੰਗਾ ਕੰਮ ਵੀ ਕਰਨਾ ਚਾਹੀਦਾ ਹੈ। ਸਭ ਤੋਂ ਵੱਡੀ ਗੱਲ, ਪੰਜਾਬ ਸਰਕਾਰ ਨੇ ਲੋਕਾਂ ਦੀ ਜ਼ਿੰਦਗੀ ਥੋੜ੍ਹੀ ਜਿਹੀ ਸੌਖੀ ਬਿਜਲੀ ਦੇ ਕੇ ਕਰਤੀ। ਸਹੀ ਹੈ ਜਾਂ ਗਲਤ ਹੈ, ਦੱਸ ਦਿਓ। ਜੇ ਐਮਐਲਏ ਟੌਰ ਨਾਲ ਘਰੇ ਸੌਂਦਾ ਹੈ ਤੇ ਗੰਧੜਾਂ ਵਾਲੇ ਵੀ ਟੌਰ ਨਾਲ ਘਰੇ ਰਾਤ ਨੂੰ ਸੌਂਦੇ ਆ, ਦਿਨੇ ਮੋਟਰ ਦਾ ਪਾਣੀ ਛੱਡ ਕੇ ਲਾ ਲੈਂਦੇ ਆ। ਸਹੀ ਹੈ ਜਾਂ ਗਲਤ ਹੈ, ਦੱਸ ਦਿਓ। ਫਿਰ ਤਾੜੀ ਤਾਂ ਮਾਰ ਦਿਓ ਮਾਨ ਸਾਹਿਬ ਤੇ। ਜੇ ਨੌਕਰੀਆਂ ਦੀ ਗੱਲ ਕਰੀਏ ਤਾਂ ਉਹ ਮੈਰਿਟ ਤੇ ਮਿਲਣ ਲੱਗ ਗਿਆ। ਕੋਈ ਇਹ ਨਹੀਂ ਕਹਿ ਸਕਦਾ ਵੀ ਸਾਨੂੰ ਸਿਫਾਰਿਸ਼ ਤੇ ਜਾਂ ਪੈਸੇ ਦੇ ਕੇ ਨੌਕਰੀਆਂ ਮਿਲਦੀਆਂ। ਨਹੀਂ ਫਿਰ ਜਿਹੜੇ ਨੇੜੇ ਨੇੜੇ ਰਹਿੰਦੇ, ਇਹਨਾਂ ਦੇ ਜਵਾਕ ਲੱਗਣੇ ਸੀ, ਤੁਹਾਡਾ ਕੋਈ ਨਹੀਂ ਲੱਗਣਾ ਸੀ। ਇਹ ਵੀ ਤੁਹਾਡੀ ਸਰਕਾਰ ਨੇ ਕਿਰਪਾ ਕੀਤੀ ਹੈ। ਫਿਰ ਸਰਕਾਰ ਨੇ ਹਰ ਉਹ ਕੰਮ ਕਰਨ ਦੀ ਕੋਸ਼ਿਸ਼ ਕਰੀ ਜਿਹੜੀ ਲੋਕਾਂ ਨੂੰ ਸਹੂਲਤ ਮਿਲਦੀ ਸੀ। ਨਵੀਆਂ ਮੰਡੀਆਂ ਬਣਨ ਲਾਤੀਆਂ, ਮੰਡੀਆਂ ਸ਼ੈੱਡ ਬਣਨ ਲਾਤੇ। ਔਰ ਸਭ ਤੋਂ ਵੱਡਾ ਕੰਮ ਜਿਹੜੀ ਪੰਜਾਬ ਸਰਕਾਰ ਤੁਹਾਡੀ ਕਰਨ ਜਾ ਰਹੀ ਹੈ, ਆਪਾਂ ਲਾਲ ਲਕੀਰ ਤੇ ਬੈਠੇ ਹਾਂ।
ਹਾਲੇ ਤੱਕ ਮਾਲਕੀਆਂ ਨਹੀਂ ਆਪਣੇ ਕੋਲ ਘਰਾਂ ਦੀਆਂ, ਤੇ ਤੁਹਾਡੀ ਸਰਕਾਰ ਤੁਹਾਨੂੰ ਮਾਲਕੀਆਂ ਦੇਣ ਜਾ ਰਹੀ ਹੈ, ਜਿਹੜੇ ਤੁਹਾਡੇ ਲਾਲ ਲਕੀਰ ਵਾਲੇ ਘਰ ਆ, ਸਾਰੇ ਪੱਕੇ ਕਰਨ ਜਾ ਰਹੀ ਹੈ। ਫਿਰ ਕੋਈ ਇਹ ਨਹੀਂ ਕਹਿ ਸਕਦਾ ਵੀ ਅਸੀਂ ਕਬਜ਼ੇ ਦੀ ਥਾਂ ਤੇ ਬੈਠੇ ਹਾਂ। ਜਿਹੜੀ ਸਹੂਲਤ ਆਉਂਦੀ ਸੀ, ਉਹ ਰਾਹ 'ਚ ਹੀ ਉੱਡ ਜਾਂਦੀ ਸੀ। ਇਵੇਂ ਇਹ ਗੱਲ ਕਿ ਗਲਤ ਹੈ? ਸਰਪੰਚ ਸਾਹਿਬ, ਮਕਾਨ ਪਏ ਨਵੇਂ ਕਿਵੇਂ? ਨਹੀਂ, ਹੁਣ ਲਿਖੇ? ਕਿੰਨੇ ਲਿਖੇ? ਲੈ, ਉਹਦੀ ਵੀ ਤੁਹਾਨੂੰ ਖੁਸ਼ਖਬਰੀ ਦੇ ਦੇਣਾ, ਸ਼ਹਿਰਾਂ ਦੇ ਮਕਾਨ ਆ ਗਏ ਅਰਬਨ ਦੇ, ਤੇ ਰੂਰਲ ਦੇ ਜਨਵਰੀ ਲਾਸਟ 'ਚ ਆਏ ਨੇ। ਕੋਈ ਮਕਾਨ ਨਹੀਂ ਕੱਟਿਆ ਜ਼ਿਲ੍ਹੇ ਦਾ, ਸਾਰੇ ਦਾ ਸਾਰੇ ਜ਼ਿਲ੍ਹੇ ਦੇ ਮਕਾਨ ਪੈ ਗਏ। ਹੁਣ ਤੁਹਾਡੇ ਪਿੰਡ 'ਚ ਪਤਾ ਨਹੀਂ ਕਿੰਨੇ ਲਿਖਾਏ ਆ, ਮੈਨੂੰ ਨਹੀਂ ਪਤਾ ਇਸ ਦਾ। ਜਨਵਰੀ ਲਾਸਟ 'ਚ ਤੁਹਾਨੂੰ ਮਕਾਨਾਂ ਵਾਲਾ ਕੋਡ ਵੀ ਤੁਹਾਡਾ ਕੱਢ ਦੇਣਾ, ਠੀਕ ਹੈ ਜੀ। ਬਾਕੀ 14 ਤਰੀਕ ਨੂੰ ਚੋਣ ਨਿਸ਼ਾਨ ਪੁਰਾਣਾ ਹੀ ਆਪਣਾ ਕੀ ਹੈ? ਚੋਣ ਨਿਸ਼ਾਨ ਪੁਰਾਣਾ ਹੈ। ਜੇ ਇੱਥੇ ਵੀ ਬੈਠੇ ਆ ਤਾਂ ਪਹਿਲਾਂ ਝਾੜੂ ਮਾਰਨਾ ਪਿਆ ਹੋਣਾ। ਝਾੜੂ ਬਿਨਾਂ ਗੁਜ਼ਾਰਾ ਹੈ ਨਹੀਂਗਾ ਆਪਣਾ। ਇਹ ਲਿੰਕੋ ਦਵਾਈ ਹੈ, ਕਦੋਂ ਮਿਲੀ ਹੈ? ਚਲੋ, ਅਸੀਂ ਵੀ ਦਿੱਤੀਆਂ ਸੀ ਪਿੱਛੇ ਜੀ। ਬਾਕੀ ਐਮਐਲਏ ਵੀ ਬੰਦੇ ਹੀ ਹੁੰਦੇ ਆ। ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਨਹੀਂ ਲੱਗ ਗਿਆ? ਦੱਸੋ ਵੀ ਗੰਦਲਾਂ। ਹੁਣ ਤਾਂ ਗਨਮੈਨ ਨਹੀਂ ਧੱਕੇ ਮਾਰਦੇ ਹੈ। ਪਹਿਲਾਂ ਕਿਹੜਾ ਭੂਤ ਆ ਜਾਂਦਾ ਸੀ ਐਮਐਲਏ, ਸਾਨੂੰ ਇਹ ਨਹੀਂ ਅਜੇ ਤੱਕ ਸਮਝ ਆਈ ਹੈ। ਅਸੀਂ ਵੀ ਬੰਦੇ ਹੀ ਆ। ਜਦੋਂ ਤਾਂ ਵੋਟਾਂ ਲੈਣੀਆਂ ਆਉਂਦੀਆਂ, ਬੜੇ ਗੋਡੇ ਗਿੱਟੇ ਘੁੱਟਦੇ ਨੇ, ਤੇ ਜਦੋਂ ਵੋਟਾਂ ਪੈ ਜਾਂਦੀਆਂ ਤੇ ਕੰਮ ਬਣ ਜਾਂਦਾ ਹੈ। ਫਿਰ 10-12 ਗਨਮੈਨ ਠਾ ਲੈਂਦੇ ਵੀ ਨੇੜੇ ਕੋਈ ਹੱਥ ਨਾ ਲਾਵੇ, ਕੰਧ ਨਾਲ ਕੇ ਕਰੰਟ ਨਾ ਵੱਜ ਗਿਆ। ਐਵੇਂ ਹੁੰਦਾ ਹੈ। ਕਿਉਂ ਵੀ? ਮੈਂ ਤਾਂ ਕਈ ਵਾਰੀ ਹੱਸ ਲੈਂਦਾ ਪੁਰਾਣਿਆਂ ਦੇ ਨਾਲ, ਕਹਿੰਦਾ, "ਯਾਰ, ਤੁਸੀਂ ਸਾਨੂੰ ਫਸਾ ਤਾ।" ਮੈਂ ਕਿਹਾ, "ਅਸੀਂ ਤਾਂ ਤੁਹਾਨੂੰ ਕਿਹਾ ਹੀ ਕੁਛ ਨਹੀਂ। ਜੇ ਕਿਤੇ ਤੁਹਾਡੇ ਵਾਲਾ ਕੰਮ, ਕਿਤੇ ਚੁੰਡੀ ਤੁਹਾਡੇ ਵੱਢੀ ਹੋਈ ਨਾ ਮਾੜੀ, ਫਿਰ ਤੁਸੀਂ ਕਹਿਣਾ ਸੀ ਫਸਾ ਤਾ।" ਪਰ ਨਾ ਜੀ, ਹੁਣ ਤਾਂ ਕਹਿੰਦੇ, "ਯਾਰ, ਹੁਣ ਸਾਨੂੰ ਪੈਰੀਂ ਹੱਥ ਲਾਣੇ ਪੈਂਦੇ।" ਮੈਂ ਕਿਹਾ, "ਹਾਂ, ਇਹ ਤਾਂ ਸਾਡੀ ਕਿਸਮਤ 'ਚ ਹੀ ਹੈ, ਅਸੀਂ ਤਾਂ ਪੈਰੀਂ ਲਾ ਲਾ ਹੱਥ ਜੰਮੇ ਆ, ਤੇ ਤੁਹਾਨੂੰ ਹੁਣ ਲਾਣੇ ਪੈ ਰਹੇ ਆ, ਇਹ ਬੜਾ ਫਰਕ ਹੈ।" ਕਿਉਂ ਵੀ? ਹੁਣ ਇੱਕ ਪਾਸੇ ਪੁਰਾਣੇ ਵਾਲਾ ਲੀਡਰ ਹੈ, ਇੱਕ ਪਾਸੇ ਤੁਹਾਡਾ ਸਾਹਮਣਾ ਹੈ, ਕੀ ਫਰਕ ਪਿਆ ਕਿ ਨਹੀਂ ਪਿਆ ਪਹਿਲਾਂ ਨਾਲੋਂ, ਦੱਸੋ ਵੀ।
ਨਹੀਂ ਤਾਂ ਇਹ ਗੱਲ ਸੋਚੋ, ਕਦੇ ਪਟਵਾਰੀ ਦੇ ਮੁੰਡੇ ਨੂੰ ਟਿਕਟ ਨਹੀਂ ਮਿਲਦੀ ਸੀ ਐਮਐਲਏ ਦੀ, ਬੜੀ ਔਖੀ ਚੀਜ਼ ਸੀ ਬਾਈ, ਜਾਨ ਨਿਕਲ ਜਾਂਦੀ ਸੀ, ਪੈਸੇ ਧੇਲੇ ਘਰ ਉੱਜੜ ਜਾਂਦੇ ਸੀ, ਪਰ ਟਿਕਟਾਂ ਨਹੀਂ ਆਉਂਦੀਆਂ ਸੀ। ਮੈਂ ਤਾਂ ਜਿੱਦਣ ਭਰਾ ਨੂੰ ਨਾਲ ਲੈ ਕੇ ਗਿਆ, ਜਿੱਦਣ ਜੁਆਇਨ ਕਰਾਇਆ, ਉਦੋਂ ਡਰਦਾ ਸੀ, ਥੋੜ੍ਹਾ ਥੋੜ੍ਹਾ ਘਬਰਾਉਂਦਾ ਵੀ ਸੀ ਮਾੜਾ ਜਿਹਾ, ਵੀ ਵੇਖੀਂ ਕਿਤੇ ਫਸ ਨਾ ਜਾਈਏ। ਮੈਂ ਕਿਹਾ ਜੇ ਪ੍ਰਮਾਤਮਾ ਦਾ ਸਿਰ ਤੇ ਹੱਥ ਹੋਇਆ ਤੇ ਇਕੱਠੇ ਐਮਐਲਏ ਵਿਧਾਨ ਸਭਾ ਦੀ ਪੌੜੀਆਂ ਚੜ੍ਹਾਂਗੇ, ਤੁਸੀਂ ਆਪੇ ਵੇਖ ਲਓ। ਉਹ ਵੀ ਬਣ ਗਿਆ ਤੇ ਬੱਲੂਆਣੇ ਵਾਲਾ ਬਣ ਗਿਆ। 25-25, 30-30 ਹਜ਼ਾਰ ਤੇ ਲੋਕਾਂ ਨੇ ਇਤਿਹਾਸ ਰਚਤਾ। ਇੱਕ ਵਾਰੀ ਆਵਦੇ ਵਾਸਤੇ ਤਾੜੀ ਮਾਰ ਦਿਓ। ਬਾਕੀ ਉੱਚੀ ਤਾਂ ਬੋਲੋ ਫਿਰ ਮਾੜਾ ਜਿਹਾ। ਹੁਣ ਆ ਜਾਣਗੇ, ਹੌਲੀ ਹੌਲੀ ਬਣਨਗੇ। ਹੁਣ ਬਾਈ ਮੇਰੀ ਗੱਲ ਸੁਣੋ, ਮੇਰੇ ਹਲਕੇ 'ਚ 13-14 ਨਹਿਰਾਂ ਪੈਂਦੀਆਂ, ਸੱਤ ਮੈਂ ਬਣਾਤੀ ਹੈ। ਆਹ ਤਰੋਬੜੀ ਜਿਹੜੀ ਆਪਣੇ ਗੁਆਂਢ ਵਾਲੀ, ਉਹ ਆਪਾਂ ਨਵੀਂ ਐਤਕੀਂ ਬਣਾ ਦੇਣੀ ਹੈ। ਤੇ ਇੱਕ ਤੁਹਾਨੂੰ ਹੋਰ ਖੁਸ਼ਖਬਰੀ ਹੈ, ਤੁਹਾਡੇ ਇੱਥੋਂ ਤਰੋਬੜੀ ਮਾਈਨਰ ਤੋਂ ਲੱਗ ਕੇ, ਲਾਧੂਕਾ ਮੰਡੀ ਜਦੋਂ ਕੀੜਿਆਂ ਤੋਂ ਨਿਕਲਦੀ ਨਾ ਮਾਈਨਰ, ਉੱਥੋਂ ਲੱਗ ਕੇ ਤੇ ਚੱਕ ਜਾਨੀ ਤੱਕ ਸਿੱਧੀ ਨਵੀਂ ਸੜਕ ਪਾਤੀ ਹੈ 14.5 ਕਿਲੋਮੀਟਰ ਦੀ, ਤੁਹਾਨੂੰ ਮੁਬਾਰਕ ਹੈ। 282 ਕਿਲੋਮੀਟਰ ਸੜਕਾਂ ਆਈਆਂ ਜਲਾਲਾਬਾਦ ਨੂੰ। ਤੇ ਰਾਤ ਮੈਂ ਤੇ ਸਵਣਾ ਇਕੱਠੇ ਸੀ ਇੱਥੇ ਦੇਹ ਕਲੰਦਰ ਵਿਆਹ ਤੇ। ਸਵਣਾ ਕਹਿੰਦਾ 225 ਸਾਨੂੰ ਵੀ ਆਈ, ਉਹਦੀਆਂ ਵੀ ਤੁਹਾਨੂੰ ਮੁਬਾਰਕਾਂ ਵੀ ਸਾਰਿਆਂ ਨੂੰ। ਬਾਕੀ ਹੱਥ ਬੰਨ੍ਹ ਕੇ ਬੇਨਤੀ ਹੈ, 14 ਤਰੀਕ ਨੂੰ ਇੱਕ ਪਾਸੇ ਤਾਂ ਇਹ ਛੋਟਾ ਭਰਾ ਹੈ ਚੱਕ ਪੱਖੀ ਤੋਂ, ਫਿਰ ਮੈਂ ਸਰਦਾਰ ਸਾਹਿਬ ਇੱਧਰ ਆਓ, ਮਾੜੀ ਸ਼ਕਲ ਭਾਈ ਥੋੜ੍ਹੀ। ਇਹਦਾ ਚੱਕ ਪੱਖੀ ਪਿੰਡ ਹੈ, ਇਹਨੇ ਬੜੇ ਝਟਕੇ ਖਾਧੇ, ਬੜਾ ਤੁੰਨਿਆ ਇਹਨੂੰ ਵੀ ਕਾਂਗਰਸੀਆਂ ਨੇ ਪਿਛਲੀ ਵਾਰ। ਹਾਂ, ਮੈਂ ਝੂਠ ਨਹੀਂ ਬੋਲਦਾ। ਡੂਢ ਮਹੀਨੇ ਇਹਨੂੰ ਵੀ ਅੰਦਰ ਲਵਾਈ ਰੱਖਿਆ ਵਿਚਾਰੇ ਨੂੰ। ਪਰ ਆਪਾਂ ਉਹਨਾਂ ਨੂੰ ਵੀ ਕਿਹਾ ਵੀ ਨਿਆਰੇ ਲਓ, ਤੁਹਾਡੇ ਘਰੇ ਕਬੂਤਰ ਹੀ ਬੋਲਣਗੇ, ਬੰਦੇ ਨਹੀਂ ਬੋਲਦੇ, ਮੇਰੀ ਗੱਲ ਯਾਦ ਰੱਖਿਓ ਜੀ। ਇਹ ਆਪਣੇ ਬਲਾਕ ਸੰਮਤੀ ਤੋਂ ਹੈ, ਤਰੋਬੜੀ ਪਿੰਡ ਹੈ ਇਹਨਾਂ ਦਾ। ਦੋ ਬੈਲਟ ਪੇਪਰ ਮਿਲਣੇ ਆ ਤੇ ਐ ਕਰਕੇ ਠੋਕਣੀ ਹੈ ਠਾਹ ਝਾੜੂ ਦੇ ਉੱਤੇ, ਬਸ ਬਾਕੀ ਕੰਮ ਅਸੀਂ ਆਪੇ ਸਾਂਭ। ਠੀਕ ਹੈ ਬਾਈ? ਠੀਕ ਹੈ। ਹੌਲੀ ਹੌਲੀ ਬੋਲਦਾ ਬਾਈ।
ਦੋਨੋਂ ਹੱਥ ਖੜੇ ਕਰਕੇ ਫਤਵਾ ਦੇ ਦਿਓ।
ਦੋਵੇਂ ਹੱਥ ਖੜੇ ਕਰ ਦਿਓ।
ਦੋਨੋਂ ਹੱਥ ਖੜੇ ਸਾਹਿਬ।
ਇਨਕਲਾਬ! ਭਾਈ ਤਕੜੇ ਹੋ, ਕੈਮਰਾ ਨਹਾ ਧੋ ਕੇ ਲਾਈਨ ਚ ਲਾ ਕੇ ਦੋ ਬੈਲਟ ਪੇਪਰ ਮਿਲਣੇ ਆ, ਦੋਵਾਂ ਤੇ ਠਾਹ। ਇੰਨਾ ਹੀ ਕਹਿੰਦਾ ਤੁਹਾਡਾ ਸਾਰਿਆਂ ਦਾ ਧੰਨਵਾਦ। ਜਿੰਨਾ ਤੁਹਾਡੇ ਹਿੱਸੇ ਦਾ ਜ਼ਿਲ੍ਹਾ ਪ੍ਰੀਸ਼ਦ ਦਾ ਫੰਡ ਹੋਊਗਾ, ਉਹ 100% ਤੁਹਾਨੂੰ ਦਿਆਂਗੇ। ਇੰਨਾ ਹੀ ਕਹਿੰਦਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।